ਕਿਸਾਨ ਜਥੇਬੰਦੀਆਂ ਨੇ ਵੱਡਾ ਕਿਸਾਨ ਅੰਦੋਲਨ ਲੜਿਆ ਤੇ ਜਿੱਤਿਆ ਵੀ, ਪਰ ਹਲੇ ਵੀ ਜੋ ਕਿਸਾਨਾਂ ਦੀਆਂ ਮੁੱਖ ਮੰਗਾਂ ਸੀਗੀਆਂ, ਕਾਨੂੰਨ ਤਾਂ ਭਾਵੇਂ ਵਾ ਵਾਪਸ ਹੋ ਗਏ ਆ, ਪਰ ਮੁੱਖ ਮੰਗਾਂ ਹਲੇ ਵੀ ਜਿਉਂ ਦੀਆਂ ਤਿਉਂ ਆ ਜਿਹੜੀਆਂ ਉਹ ਲਟਕ ਰਹੀਆਂ ਹੈਗੀਆਂ, ਜਿਨ੍ਹਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਲਗਾਤਾਰ ਪੰਜਾਬ ਦੇ ਵਿੱਚ ਤੇ ਪੂਰੇ ਦੇ ਪੂਰੇ ਭਾਰਤ ਦੇ ਵਿੱਚ ਮੂਵਮੈਂਟ ਨੂੰ ਆ ਜਿਹੜਾ ਭਖਾ ਰਹੀਆਂ ਹੈਗੀਆਂ। ਆਉਣ ਵਾਲੀ ਛੱਬੀ ਜਨਵਰੀ ਨੂੰ ਵੀ ਆ ਜਿਹੜਾ, ਜਦੋਂ ਸਾਰੇ ਦਾ ਸਾਰਾ ਦੇਸ਼ ਆ ਜਿਹੜਾ ਗਣਤੰਤਰ ਦਿਵਸ ਮਨਾ ਰਿਹਾ ਹੋਊਗਾ, ਉਸ ਸਮੇਂ ਦੇ ਦੌਰਾਨ ਆ ਜਿਹੜਾ ਕਿਸਾਨਾਂ ਵੱਲੋਂ ਦੁਬਾਰਾ ਤੋਂ ਫੇਰ ਟਰੈਕਟਰ ਮਾਰਚ ਆ ਜਿਹੜਾ ਉਹ ਸ਼ੁਰੂ ਕੀਤਾ ਜਾਣਾ। ਤੁਹਾਨੂੰ ਯਾਦ ਕਰਵਾ ਦਈਏ ਕਿ ਕਿਸਾਨ ਅੰਦੋਲਨ ਤੋਂ ਪਹਿਲਾਂ ਅਜਿਹੇ ਟਰੈਕਟਰ ਮਾਰਚ ਆ ਜਿਹੜੇ ਉਹ ਸਾਡੇ ਨਜ਼ਰੀ ਪੈਂਦੇ ਸੀਗੇ, ਤੇ ਇਹਨਾਂ ਟਰੈਕਟਰ ਮਾਰਚਾਂ ਨੇ ਆ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਫੇਰ ਫੇਰ ਕਿਸਾਨੀ ਲਹਿਰ ਨੂੰ ਆ ਜਿਹੜੇ ਉਹ ਅੰਗੜਾਈ ਪ੍ਰਦਾਨ ਕਰਨੀ ਤੇ ਕਿਸਾਨੀ ਲਹਿਰ ਨੂੰ ਆ ਜਿਹੜਾ ਨਵੇਂ ਦਸ਼ਹੱਦਿਆਂ ਤੀਕ ਆ ਜਿਹੜਾ ਉਹ ਲੈ ਕੇ ਜਾਣਾ ਹੈਗਾ। ਆਪਾਂ ਅੱਜ ਕਿਰਤੀ ਕਿਸਾਨ ਯੂਨੀਅਨ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਜੀ ਵਾਲਾ ਕੋਲੇ ਪਹੁੰਚੇ ਹੋਏ ਆ। ਉਹਨਾਂ ਤੋਂ ਜਾਣਾਂਗੇ ਕਿ ਛੱਬੀ ਤਰੀਕ ਦਾ ਜੋ ਮਾਰਚ ਹੈਗਾ, ਕੀ ਕੀ ਇਸ ਦੇ ਮੰਗਾਂ ਮਸਲੇ ਹੈਗੇ ਆ, ਅਜੋਕੇ ਸਮੇਂ ਦੇ ਵਿੱਚ ਕਿਸਾਨ ਲਹਿਰ ਆ ਜਿਹੜੀ ਉਹ ਕਿੱਥੇ ਜੇ ਖੜ੍ਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਲਹਿਰ ਦਾ ਭਵਿੱਖ ਕੀ ਹੋਊਗਾ। ਅਜਿਹੇ ਸਵਾਲਾਂ ਦੇ ਉੱਤੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਵਾਗਤ ਆ ਬਾਈ ਜੀ।
ਸ਼ੁਕਰੀਆ ਬਾਈ ਜੀ।
ਅੱਛਾ ਬਾਈ ਜੀ, ਛੱਬੀ ਤਰੀਕ ਨੂੰ ਜੋ ਕਿਸਾਨ ਆਰਗੇਨਾਈਜੇਸ਼ਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈਗਾ, ਕਿੰਨੀਆਂ ਜਥੇਬੰਦੀਆਂ ਵੱਲੋਂ ਆ ਜਿਹੜਾ ਇਹ ਪ੍ਰੋਗਰਾਮ ਦੇ ਵਿੱਚ ਇਹਦੇ ਵਿੱਚ ਹਿੱਸਾ ਲਿਆ ਜਾ ਰਿਹਾ ਹੈਗਾ ਤੇ ਮੁੱਖ ਤੌਰ ਦੇ ਉੱਤੇ ਕਿਹੜੀਆਂ ਮੰਗਾਂ ਨੂੰ ਆ ਜਿਹੜਾ ਫੋਕਸ ਦੇ ਵਿੱਚ ਰੱਖਿਆ ਹੋਇਆ?
ਦੇਖੋ, ਪ- ਪੰਜਾਬ ਸੰਯੁਕਤ ਕਿਸਾਨ ਮੋਰਚਾ ਛੱਬੀ ਜਨਵਰੀ ਨੂੰ ਪੰਜ ਸੌ ਤੋਂ ਉੱਪਰ ਜ਼ਿਲ੍ਹਿਆਂ ਦੇ ਵਿੱਚ ਪੂਰੇ ਮੁਲਕ ਦਿਆਂ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਜਿਹੜਾ ਹੈਗਾ ਕਰਨ ਜਾ ਰਿਹਾ। ਪੰਜਾਬ ਦੇ ਵਿੱਚ ਪੰਜਾਬ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਉਹਦੇ 'ਚ ਸ਼ਾਮਲ ਨੇ ਤੇ ਇਹਦੇ 'ਚ ਜਿਹੜੀਆਂ ਮੁੱਖ ਮੰਗਾਂ ਨੇ, ਜਿਹਦੇ 'ਚ ਜਿਵੇਂ ਕਰਜ਼ੇ ਵਾਲਾ ਮਸਲਾ, ਕਰਜ਼ੇ ਦਾ ਮਸਲਾ ਬਹੁਤ ਵੱਡਾ ਮਸਲਾ ਕਿਸਾਨੀ ਦਾ, ਜਿਹੜਾ ਕਿਸਾਨਾਂ ਦੀਆਂ ਖੁਦਕੁਸ਼ੀਆਂ ਦਾ, ਉਹਨਾਂ ਦੀ ਜਿਹੜੀ ਹੈਗੀ ਆ ਮਾਨਸਿਕ ਤਣਾਅ ਦਾ ਔਰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਕਾਰਨ ਜਿਹੜਾ ਕਰਜ਼ਾ। ਔਰ ਪਿਛਲੀ ਇਹ ਸਾਰਾ ਜਿਹੜਾ ਮੋਦੀ ਸਰਕਾਰ ਦੇ ਨੌ ਸਾਢੇ ਨੌ ਸਾਲ ਲੰਘੇ ਆ, ਇਹਦੇ ਦੌਰਾਨ ਜਿਹੜਾ ਹੈਗਾ ਲਗਭਗ ਪੰਦਰਾਂ ਲੱਖ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਤੇ ਕੇਂਦਰ ਸਰਕਾਰ ਨੇ ਜਿਹੜੀ ਲੀਕ ਆ ਉਹ ਮਾਰੀ ਆ। ਇਸ ਤੋਂ ਇਲਾਵਾ ਜਿਹੜੇ ਉਹ ਵਿਜੇ ਮਾਲੀਆ, ਨੀਰਵ ਮੋਦੀ, ਉਹ ਹਜ਼ਾਰਾਂ ਕਰੋੜ ਰੁਪਏ ਲੈ ਕੇ ਭੱਜ ਗਏ, ਉਹ ਵੱਖਰੇ ਆ। ਤੇ ਪੂਰੇ ਮੁਲਕ ਦੇ ਵਿੱਚ ਕਿਸਾਨੀ ਦਾ ਕਰਜ਼ਾ ਜਿਹੜਾ ਉਹ ਅਠਾਰਾਂ ਲੱਖ ਕਰੋੜ ਰੁਪਏ ਦੇ ਕਰੀਬ ਆ।
ਜਦੋਂ ਕਿਸਾਨਾਂ ਦਾ ਕਰਜ਼ਾ ਉਦੋਂ ਮਾਫ ਕਰਨਾ, ਉਦੋਂ ਕਹਿੰਦੇ ਵੀ ਬੈਂਕਾਂ ਤੇ ਲੋਡ ਪੈਂਦਾ, ਠੀਕ ਆ, ਉਦੋਂ ਖਜ਼ਾਨੇ 'ਚ ਪੈਸੇ ਨਹੀਂ। ਅਸੀਂ ਕਹਿੰਦੇ ਕਿ ਖਜ਼ਾਨੇ 'ਚੋਂ ਪੈਸੇ ਕੱਢਣ ਦੀ ਲੋੜ ਨਹੀਂ, ਜਿਹੜਾ ਕਾਰਪੋਰੇਟ ਨੂੰ ਦਿੰਨੇ ਆ ਉਹੀ ਕਿਸਾਨਾਂ ਦਾ ਕਰਜ਼ਾ ਜਿਹੜਾ ਹੈਗਾ, ਤੁਸੀਂ ਉਹੀ ਪੈਸੇ ਜੇ ਕਿਸਾਨ ਜਿੰਨੇ ਕਾਰਪੋਰੇਟ ਦੇ ਮਾਫ ਕੀਤੇ ਓਨੇ ਕਿਸਾਨੀ ਦੇ ਮਾਫ ਕਰ ਦਿਓ, ਉਹ ਕਾਰਪੋਰੇਟ ਤੋਂ ਉਗਰਾਹਾਂ ਲਓ। ਸਮੁੱਚੇ ਮੁਲਕ ਦੀ ਕਿਸਾਨੀ ਜਿਹੜੀ ਹੈਗੀ ਆ ਕਰਜ਼ੇ 'ਚੋਂ, ਖੁਦਕੁਸ਼ੀਆਂ ਤੋਂ, ਇਹ ਝੰਡੇ 'ਚੋਂ ਨਿਕਲ ਸਕਦੀ ਹੈਗੀ ਆ। ਪੰਜਾਬ ਦੇ ਵਿੱਚ ਸਵਾ ਲੱਖ ਕਰੋੜ ਰੁਪਏ ਦੇ ਕਰੀਬ ਜਿਹੜਾ ਪੰਜਾਬ ਦੀ ਕਿਸਾਨੀ ਦਾ ਜਿਹੜਾ ਹੈਗਾ ਉਹ ਕਰਜ਼ਾ, ਪੰਜਾਬ ਦੀ ਨੱਬੇ ਫੀਸਦੀ ਦੇ ਤੋਂ ਵੱਧ ਜਿਹੜੀ ਕਿਸਾਨੀ ਹੈਗੀ ਆ ਉਹ ਬੁਰੀ ਤਰ੍ਹਾਂ ਜਿਹੜੀ ਹੈਗੀ ਆ ਕਰਜ਼ੇ ਦਾ ਉਹ ਸ਼ਿਕਾਰ। ਇਸ ਕਰਕੇ ਕਰਜ਼ੇ ਦਾ ਮਸਲਾ ਜਿਹੜਾ ਕਿਸਾਨੀ ਦਾ ਬਹੁਤ ਵੱਡਾ ਜਿਹੜਾ ਮਸਲਾ ਹੈਗਾ। ਇਸ ਕਰਕੇ ਪਹਿਲਾਂ ਕਰਜ਼ੇ ਤੇ ਲੀਕ ਵੱਜੇ। ਦੂਸਰੇ ਨੰਬਰ ਤੇ ਕਿ ਜਿਹੜਾ ਐਮ ਐਸ ਪੀ ਦਾ ਮੁੱਦਾ ਹੈਗਾ ਕਿ ਸਾਰੀਆਂ ਫਸਲਾਂ ਦਾ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਦੇ ਤਹਿਤ ਵਾਜਬ ਭਾਅ ਤੇ ਖਰੀਦ ਦੀ ਗਰੰਟੀ, ਜੇ ਇਹ ਹੋਊਗਾ ਤੇ ਤਾਂ ਹੀ ਆ ਕਿ ਦੁਬਾਰਾ ਕਰਜ਼ਾ ਨਹੀਂ ਚੜੂਗਾ। ਕਰਜ਼ਾ ਮਾਫ ਕਰਕੇ ਜੇ ਕਰਜ਼ੇ ਚੜ੍ਹਨ ਦੇ ਕਾਰਨ ਨਹੀਂ ਖਤਮ ਕੀਤੇ ਜਾਣਗੇ ਤਾਂ ਕਿਸਾਨੀ ਜਿਹੜੀ ਫੇਰ ਹੈਗੀ ਆ ਉਹ ਕਰਜ਼ਾਈ ਹੋਊਗੀ, ਕਿਉਂਕਿ ਕਰਜ਼ੇ ਦਾ ਕਾਰਨ ਜਿਹੜੀਆਂ ਲਾਗਤਾਂ ਨੇ, ਖੇਤੀ ਦੀਆਂ ਲਾਗਤਾਂ ਨੇ ਉਹਨਾਂ ਦਾ, ਔਰ ਜਿਹੜਾ ਦੂਸਰੇ ਪਾਸੇ ਫਸਲ ਦੀਆਂ ਕੀਮਤਾਂ ਨੇ ਉਹਨਾਂ ਦਾ ਜਿਹੜਾ ਪਾੜਾ ਹੈਗਾ ਕਰਜ਼ੇ ਦਾ ਕਾਰਨ ਹੈਗਾ। ਉਹ ਲਾਗਤਾਂ ਜਿਹੜੀਆਂ ਨੇ ਉਹ ਤਾਂ ਚੀਤੇ ਦੀ ਰਫ਼ਤਾਰ ਤੇ ਉਹਨਾਂ ਦੀ ਕੀਮਤ ਵੱਧ ਰਹੀ ਆ, ਤੇ ਜਿਹੜੇ ਫਸਲਾਂ ਦੇ ਭਾਅ ਨੇ ਉਹ ਜੂੰ ਦੀ ਰਫ਼ਤਾਰ ਜਿਹੜੇ ਹੈਗੇ ਨੇ ਚੱਲ ਰਹੇ ਨੇ। ਜਿਹੜਾ ਇਹ ਕਾਰਨ ਹੈਗਾ ਕਿ ਮੰਨ ਲਓ ਜੇ ਅੱਜ ਜੋ ਕਿਸਾਨ ਦੀ ਲਾਗਤ ਹੈਗੀ ਆ, ਜੋ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਦੇ ਤਹਿਤ ਉਹਨਾਂ ਨੂੰ ਰੇਟ ਮਿਲਣਾ ਚਾਹੀਦਾ, ਜੇ ਛੇ ਹਜ਼ਾਰ ਰੁਪਈਆ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਕਿਸਾਨੀ ਨੂੰ ਘਾਟਾ ਪੈ ਰਿਹਾ, ਹੁਣ ਜਿਹੜਾ ਜੇ ਉਹ ਕਿਸੇ ਅਨਾਜ ਨੂੰ ਇੱਕ ਕੁਆਂਟਲ ਅਨਾਜ ਨੂੰ ਤਿਆਰ ਕਰਨ ਤੇ ਉਹਦਾ ਸਾਰਾ ਖਰਚਾ ਜੇ ਅੱਠ ਹਜ਼ਾਰ ਰੁਪਈਆ ਆ ਰਿਹਾ, ਜੇ ਉਹਨੂੰ ਰੇਟ ਦੋ ਹਜ਼ਾਰ ਮਿਲ ਰਿਹਾ, ਇਹਦਾ ਮਤਲਬ ਕੁਆਂਟਲ ਦੇ ਮਗਰ ਉਹਨੂੰ ਛੇ ਹਜ਼ਾਰ ਰੁਪਏ ਘਾਟਾ ਪੈ ਰਿਹਾ, ਔਰ ਇਹੀ ਕਰਜ਼ੇ ਦੇ ਰੂਪ 'ਚ ਇਕੱਠਾ ਹੋ ਰਿਹਾ, ਹੈ ਨਾ। ਤੋ ਜਿੰਨਾ ਚਿਰ ਇਹ ਕੀਮਤਾਂ ਦਾ ਔਰ ਜਿਹੜੀਆਂ ਫਸਲਾਂ ਦੇ ਭਾਅ ਦਾ, ਖੇਤੀ ਲਾਗਤਾਂ ਦਾ ਔਰ ਫਸਲਾਂ ਦਾ ਜਿਹੜੀ ਕੀਮਤਾਂ ਦਾ ਪਾੜਾ ਜਿਹੜਾ ਉਹ ਖਤਮ ਨਹੀਂ ਹੁੰਦਾ, ਓਨਾ ਸਮਾਂ ਕਰਜ਼ੇ ਦਾ ਇਹ ਜਿਹੜਾ ਮੁੱਖ ਕਾਰਨ ਹੈ ਖਤਮ ਜਿਹੜਾ ਨਹੀਂ ਹੋਊਗਾ। ਇਸ ਕਰਕੇ ਕਰਜ਼ੇ ਤੇ ਲੀਕ ਵੱਜੇ, ਕਰਜ਼ੇ ਦਾ ਕਾਰਨ ਜਿਹੜਾ ਹੈਗਾ ਖਤਮ ਹੋਵੇ, ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਦੇ ਤਹਿਤ ਜਿਹੜੀ ਹੈਗੀ ਹੈ ਭਾਅ ਹੋਣ ਤੇ ਖਰੀਦ ਦੀ ਜਿਹੜੀ ਹੈਗੀ ਆ ਉਹ ਗਰੰਟੀ ਹੋਵੇ। ਇਸ ਤੋਂ ਇਲਾਵਾ ਕਿ ਇੱਥੇ ਹਰ ਇੱਕ ਬੰਦੇ ਦੀ ਜਿਹੜੀ ਹੈਗੀ ਆ, ਜਿਹੜੇ ਬੰਦੇ ਮੁਲਾਜ਼ਮ ਆ ਉਹਨਾਂ ਦੀ ਪੈਨਸ਼ਨ ਆ। ਹੁਣ ਇਹ ਕਹਿ ਦਿੱਤਾ ਜਾਂਦਾ ਕਿ ਵੀ ਜਦ ਮੰਨ ਲਓ ਡੀ ਸੀ ਰਿਟਾਇਰ ਹੋ ਗਿਆ, ਡੀ ਸੀ ਰਿਟਾਇਰ ਹੋ ਗਿਆ, ਐਸ ਐਸ ਪੀ ਰਿਟਾਇਰ ਹੋ ਗਿਆ, ਉਹ ਲੱਖਾਂ ਰੁਪਏ ਪੈਨਸ਼ਨ ਲੈਂਦੇ ਆ। ਦੂਜੇ ਪਾਸੇ ਜਿਹੜਾ ਕਿਸਾਨ ਆ ਜਾਂ ਮਜ਼ਦੂਰ ਆ, ਉਹਦੀ ਰਿਟਾਇਰਮੈਂਟ ਦੀ ਕੋਈ ਉਮਰ ਨਹੀਂ ਹੈ। ਉਹ ਸੱਤਰ ਸਾਲ ਦਾ ਵੀ ਮਜ਼ਦੂਰੀ ਕਰ ਰਿਹਾ, ਪਝੱਤਰ ਸਾਲ ਦਾ ਵੀ ਖੇਤੀ ਕਰ ਰਿਹਾ ਹੈਗਾ, ਉਹਦੀ ਕੋਈ ਰਿਟਾਇਰਮੈਂਟ ਦੀ ਉਮਰ ਨਹੀਂ ਔਰ ਉਹਦੀ ਕੋਈ ਪੈਨਸ਼ਨ ਨਹੀਂ।
ਇਹਦਾ ਇਹਨਾਂ ਦੀ ਪੈਨਸ਼ਨ ਕਿਉਂ ਨਹੀਂ ਬਈ? ਇਹਨਾਂ ਦੀ ਪੈਨਸ਼ਨ ਕਿਉਂ ਨਹੀਂ ਹੋਣੀ ਚਾਹੀਦੀ ਹੈਗੀ? ਡੀ ਸੀ ਆ, ਡੀ ਸੀ ਨੇ ਸਾਰੀ ਉਮਰ ਕੀ ਕੀਤਾ? ਡੀ ਸੀ ਨੇ ਸਾਰੀ ਉਮਰ ਕੀ ਕੁਛ ਤਾਂ ਦੱਸੋ ਨਾ। ਉਹਨੇ ਤਾਂ ਲਾਠੀਚਾਰਜ ਦੇ ਹੁਕਮ ਦਿੱਤੇ ਆ, ਜਾਂ ਜਿੰਨੇ ਕੋਈ ਜਿਹੜਾ ਸਰਕਾਰ ਦਾ ਜਿਸ ਤਰ੍ਹਾਂ ਦਾ ਤੰਤਰ ਹੈਗਾ ਉਹਨੂੰ ਚਲਾਉਣ 'ਚ ਯੋਗਦਾਨ ਪਾਇਆ ਨਾ, ਉਹਨੂੰ ਉਹ ਕਹਿੰਦੇ ਵੀ ਉਹਨੇ ਲੋਕਾਂ ਦੀ ਸੇਵਾ ਕੀਤੀ ਹੈਗੀ ਆ। ਤੇ ਜਿਹੜਾ ਇਸ ਮੁਲਕ ਦੇ ਵਿੱਚ ਉਹ ਜਿਹੜੇ ਡੀ ਸੀ ਦਫ਼ਤਰ 'ਚ ਬੈਠਾ ਹੈਗਾ, ਉਹ ਡੀ ਸੀ ਦਫ਼ਤਰ ਦਾ ਮਜ਼ਦੂਰ ਦਾ ਬਣਾਇਆ ਨਾ, ਉਹ ਜਿਹੜਾ ਅਨਾਜ ਖਾਂਦਾ ਹੈਗਾ, ਕੱਪੜੇ ਪਾਉਂਦਾ ਹੈਗਾ, ਉਹ ਸਾਰਾ ਕੁਛ ਤਾਂ ਕਿਸਾਨ ਦਾ ਪੈਦਾ ਕੀਤਾ ਨਾ। ਮੁਲਕ ਦੀ ਸੇਵਾ ਉਹ ਲੋਕ ਕਰਦੇ ਆ ਜਿਹੜੇ ਇੱਥੋਂ ਦੀਆਂ ਉਹ ਚੀਜ਼ਾਂ ਪੈਦਾ ਕਰਦੇ ਜਿਹਦੇ ਨਾਲ ਮੁਲਕ ਦਾ ਢਿੱਡ ਭਰਦਾ, ਮੁਲਕ ਦਾ ਧਨ ਟਕਿਆ ਜਾਂਦਾ, ਮੁਲਕ ਦੇ ਵਾਸਤੇ ਘਰ ਪੈਦਾ ਹੁੰਦੇ ਆ। ਉਹ ਸਾਰਾ ਕਿਰਤ ਕਰਨ ਵਾਲੇ ਕਿਸਾਨ ਤੇ ਮਜ਼ਦੂਰ ਜਿਹੜੇ ਹੈਗੇ ਪੈਦਾ ਕਰਦੇ ਆ, ਉਹਨਾਂ ਦੀ ਕੋਈ ਪੈਨਸ਼ਨ ਨਹੀਂ ਹੈਗੀ ਗੀ। ਤੇ ਦੂਜੇ ਪਾਸੇ ਜਿਹੜੇ ਮਤਲਬ ਇਸ ਤਰ੍ਹਾਂ ਦੇ ਮੁਲਾਜ਼ਮ ਆ, ਭਾਵੇਂ ਉਹਨਾਂ ਨੇ ਸਾਰੀ ਉਮਰ ਕਰਪਸ਼ਨ ਕਰਕੇ ਲੱਖਾਂ ਰੁਪਏ ਕਮਾਇਆ ਹੋਵੇ, ਇਸ ਤਰ੍ਹਾਂ ਦੇ ਡੀ ਸੀ ਆ, ਐਸ ਐਸ ਪੀ ਆ, ਹੋਰ ਮੁਲਾਜ਼ਮ ਜਿਹੜੇ ਮੰਨ ਲਓ ਕਈ ਤਾਂ ਹੋਰ ਮੁਲਾਜ਼ਮ ਨੇ ਜਿਵੇਂ ਅਧਿਆਪਕ ਆ ਹੋਰ, ਚਲੋ ਉਹ ਤਾਂ ਇੱਕ ਉਹਨਾਂ ਦਾ ਇਸ ਤਰ੍ਹਾਂ ਦੇ ਮੁਲਾਜ਼ਮਾਂ ਦੀਆਂ ਵੰਨਗੀਆਂ ਨੇ ਜਿਹਨਾਂ ਦਾ ਮਿਹਨਤ ਵਾਲਾ ਕੰਮ ਆ, ਹੈ ਨਾ। ਜਿਹੜੇ ਬੰਦਿਆਂ ਨੇ ਇੱਕ ਅਫਸਰਸ਼ਾਹੀ ਦੀ ਉੱਪਰਲੀ ਜਗ੍ਹਾ 'ਤੇ ਬੈਠੇ ਆ, ਕਰੋੜਾਂ ਰੁਪਏ ਦੀਆਂ ਰਿਸ਼ਵਤਾਂ ਖਾਧੀਆਂ ਨੇ, ਕਰੋੜਾਂ ਰੁਪਏ ਦੋ ਨੰਬਰ 'ਚ ਕਮਾਇਆ, ਫਿਰ ਵੀ ਮੋਟੀਆਂ ਪੈਨਸ਼ਨਾਂ ਉਹਨਾਂ ਨੂੰ ਜਿਹੜੀਆਂ ਨੇ ਮਿਲਦੀਆਂ ਨੇ। ਅਤੇ ਦੂਜੇ ਪਾਸੇ ਜਿਹੜਾ ਕਰੋੜਾਂ ਲੋਕਾਂ ਦਾ ਢਿੱਡ ਭਰਨ ਵਾਲੇ ਕਿਸਾਨ ਅਤੇ ਮਜ਼ਦੂਰ ਨੇ, ਉਹ ਖੁਦਕੁਸ਼ੀਆਂ ਕਰਨ ਵਾਸਤੇ ਮਜਬੂ ਮਜਬੂਰ ਹੋ ਰਹੇ ਆ। ਔਰ ਪਝੱਤਰ ਪਝੱਤਰ ਅੱਸੀ ਅੱਸੀ ਸਾਲ ਦੇ ਬੰਦਿਆਂ ਦਾ ਹੋ ਕੇ ਵੀ ਉਹਨਾਂ ਦਾ ਉਹਨਾਂ ਨੂੰ ਵਿਹਲ ਨਹੀਂ ਹੈ, ਉਹਨਾਂ ਨੂੰ ਆਰਾਮ ਕਰਨ ਦਾ ਇਹ ਨਹੀਂ ਹੈਗਾ ਗਾ ਵੀ ਇਸ ਤੋਂ ਬਾਅਦ ਵੀ ਹੁਣ ਸੇਵਾ ਮੁਕਤੀ ਹੋ ਗਈ ਹੈਗੀ ਆ। ਤੋ ਜਿਹੜੀਆਂ ਇਹ ਮੰਗਾਂ ਨੇ ਕਿ ਕਿਸਾਨਾਂ ਦੀ ਵੀ ਉਸੇ ਤਰ੍ਹਾਂ ਜਿਹੜੀ ਪੈਨਸ਼ਨ ਹੈਗੀ ਆ ਉਹ ਲੱਗਣੀ ਚਾਹੀਦੀ ਹੈਗੀ ਆ ਨਾ। ਤੋ ਇਹ ਇਹਦੇ ਇਲਾਵਾ ਹੋਰ ਬਹੁਤ ਸਾਰੀਆਂ ਕਿਸਾਨੀ ਦੀਆਂ ਮੰਗਾਂ ਨੇ, ਜਿਵੇਂ ਲਖੀਮਪੁਰ ਖੀਰੀ ਦਾ ਸਾਡੀਆਂ ਮੰਗਾਂ ਪੈਂਡਿੰਗ ਨੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਛੱਬੀ ਜਨਵਰੀ ਨੂੰ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ, ਪੂਰੇ ਮੁਲਕ ਦੇ ਜ਼ਿਲ੍ਹਿਆਂ ਦੇ ਵਿੱਚ ਵੱਡੇ ਟਰੈਕਟਰ ਮਾਰਚ, ਜਿਹਦੇ 'ਚ ਸੈਂਕੜੇ ਹਜ਼ਾਰਾਂ ਟਰੈਕਟਰ ਜਿਹੜੇ ਹੈਗੇ ਆ ਉਹ ਭਾਗ ਲੈਣਗੇ, ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ, ਮੁਲਕ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ। ਇਹ ਸਾਡਾ ਛੱਬੀ ਦਾ ਜਿਹੜਾ ਮੁੱਖ ਪ੍ਰੋਗਰਾਮ ਉਹ ਹੈਗਾ।
ਜੀ।